ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ
ਰਿਐਕਸ਼ਨ ਤੇ।
ਰਿਐਕਸ਼ਨ ਤੇ।
ਉਮੀਦ ਕਰਦੇ ਹਾਂ ਸਭ ਵਧੀਆ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਹਾਜ਼ਰ ਅੱਜ ਫੇਰ ਇੱਕ ਵਾਰੀ ਚਾਚਾ ਰਮਤਾ। ਅੱਛਾ
Ramte Nu Charri Jawani।
ਨੂੰ ਚੜੀ ਜਵਾਨੀ।
ਜਵਾਨੀ।
ਅੱਛਾ, Ramte Nu Charri Jawani ਤੇ ਚਲੋ ਉਹ ਟਾਈਟਲ ਆ ਨਾ, ਜਿਹੜਾ ਇਹ ਸਿੰਗਿੰਗ ਕਰ ਰਹੇ ਨੇ ਉਹ ਚਾਚਾ ਦਾ ਨਾਮ ਹੀ ਚਾਚਾ ਰਮਤਾ ਹੀ ਆ,
ਹਾਂ
ਰਮਤਾ ਹੀ ਉਹ ਆਪਣੇ ਆਪ ਦੀ ਸਿੰਗਿੰਗ
ਹਾਂਜੀ, ਰਮਤਾ
ਰਮਤਾ ਹੀ ਆ ਨਾ।
ਕਰਦੇ ਨੇ।
ਆਪਣੇ ਆਪ ਦੇ ਤੇ ਸਿੰਗਿੰਗ।
ਅੱਛਾ, ਇਸ ਤੋਂ ਪਹਿਲੇ ਤੁਸੀਂ ਰਮਤਾ ਜੀ ਨਹੀਂ ਸੁਣਿਆ, ਇਹਦਾ ਮਤਲਬ
ਮੈਨੂੰ ਲੱਗਦਾ ਲਿਟਲ ਬਿਟ ਮੇ ਵੀ ਸੁਣਿਆ ਹੋਵੇ।
ਤੁਸੀਂ ਸੁਣੋਗੇ, ਤੁਸੀਂ ਹੱਸ ਹੱਸ ਪਾਗਲ ਹੋ ਜਾਓਗੇ, ਐਸੀਆਂ ਗੱਲਾਂ ਕਰਦੇ ਨੇ।
ਅੱਛਾ ਜੀ,
ਕੀ ਬਾਤ ਹੈ।
ਹਾਂ।
ਆ ਜਾਓ ਫਿਰ, ਪਹਿਲੇ ਸੁਣ ਲੈਂਦੇ ਹਾਂ।
ਰਮਤਾ ਸਿੰਘ ਹਜ਼ਾਰਾ ਨਾਮ ਹੈ ਇਹਨਾਂ ਦਾ, ਹਜ਼ਾਰਾ ਦੇ ਰਹਿਣ ਵਾਲੇ।
ਲਓ ਜੀ, ਨਜ਼ਮ ਅਰਜ਼ ਕਰ ਰਿਹਾ, Ramte Nu Charri Jawani। ਇਹਦੇ ਵਿੱਚ ਪ੍ਰੇਮੀ ਬੁੜਿਆਂ ਦਾ ਹਾਲ ਦੱਸਿਆ ਹੈ। ਢਲੀ ਜਵਾਨੀ ਰਮਤੇ ਹੋਰੀ ਹੋ ਗਏ ਸੱਤਰੇ ਬਹੱਤਰੇ, ਨਾ ਕੋਈ ਕਰਦਾ ਸ਼ੱਕ ਸ਼ੁਬਾ, ਮਸ ਮਿਟ ਗਏ ਨੇ ਸਭ ਖਤਰੇ।
ਆਏ
ਹਾਂ।
ਚਿੱਟੇ ਵਾਲਾਂ ਦਾ ਪੜਦਾ ਹਰ ਐਬ ਤੇ ਪੜਦਾ ਪਾਵੇ, ਭਾਈਆ ਭਾਵੇਂ ਠਰਕੀ ਹੋਵੇ ਕੋਈ ਨਾ ਬੁਰਾ ਮਨਾਵੇ। ਆਲੇ ਵਰਗਾ ਬੋੜਾ ਮੂੰਹ ਹੁਣ ਦੰਦ ਰਹੇ ਨਾ ਦਾੜਾਂ, ਅੱਖੀਂ ਭਾਵੇਂ ਨਜ਼ਰ ਨਾ ਆਵੇ ਆਉਂਦੀ ਜਾਂਦੀ ਤਾੜਾਂ। ਭਾਵੇਂ ਧੌਲਾ ਝਾਟਾ ਹੋਇਆ ਅੱਖ ਅਜੇ ਮਸਤਾਨੀ, ਕਬਰ 'ਚ ਲੱਤਾਂ ਬੁੱਢੇ ਵਾਰੇ ਲੱਭਦਾ ਫਿਰਾਂ ਜਵਾਨੀ। ਬਾਕੀ ਤਾਂ ਸਭ ਠੀਕ ਠਾਕ ਐ, ਇੱਕੋ ਹੀ ਕੰਮ ਖਰਾਬਾ, ਦਿਲ ਟੁੱਟ ਜਾਂਦਾ ਜਦ ਕੋਈ ਨੱਡੀ ਕਹਿ ਦਿੰਦੀ ਏ ਬਾਬਾ।
ਆਏ
ਆਏ,
ਮੁਟਿਆਰਾਂ ਨੂੰ ਬੁੱਢਾ ਕਹਿ ਕੇ ਮਾਰਨ ਸੀਨੇ ਕਾਨੀ, ਸੋਚਾਂ ਰਮਤਿਆ ਮਲ ਕੇ ਵਸਮਾਂ ਲੈ ਆ ਮੋੜ ਜਵਾਨੀ।
ਆਏ
ਰਮਤਾ ਸਿੰਘ ਆ ਵੀ ਹੱਸ ਰਹੇ ਹਲਕਾ ਹਲਕਾ।
ਧੌਲੇ ਝਾਟੇ ਲਾ ਕੇ ਵਸਮਾਂ ਕਰ ਲੈ ਮੂੰਹ ਸਿਰ ਕਾਲਾ, ਖਰਚ ਕੇ ਇੱਕ ਚਵਾਨੀ ਬਣ ਜਾ ਫਿਰ ਗੱਭਰੂ ਮਤਵਾਲਾ। ਆਖਰ ਵਸਮਾਂ ਲੈਣ ਟੁਰ ਪਿਆ ਪੱਲੇ ਬੰਨ ਚਵਾਨੀ, ਮੈਥੋਂ ਵੀ ਪਹਿਲੇ ਹੱਟੀ ਤੇ ਖੜੀ ਸੀ ਇੱਕ ਜਨਾਨੀ।
ਹਾਂ।
ਕਿਹਾ ਮੈਂ ਦਈ ਵਸਮਾਂ ਵਧੀਆ ਜੋ ਫੇਰ ਜਵਾਨ ਬਣਾ ਦੇ, ਉਹ ਕਹਿੰਦੀ ਦਈ ਵਾਲ ਸਫਾ ਜੋ ਵਾਲ ਜੜਾਂ ਤੋਂ ਲਾਹ ਦੇ।
ਆਏ
ਲੈ ਕੇ ਪੈਸੇ ਦੋਵਾਂ ਦੇ ਉਸ ਸੌਦੇ ਹੱਥ ਫੜਾਏ, ਆਪਣਾ ਆਪਣਾ ਸੌਦਾ ਲੈ ਅਸੀਂ ਹੱਟੀਆਂ ਬਾਹਰ ਆਏ। ਨਿਕਲਦਿਆਂ ਹੀ ਬਾਹਰ ਸੜਕ ਤੇ ਲੜ ਪਏ ਦੇਸੀ ਕੁੱਤੇ, ਕੁੱਤਿਆਂ ਤੋਂ ਮੈਂ ਡਰ ਕੇ ਡਿੱਗ ਪਿਆ ਭਾਗ ਪਰੀ ਦੇ ਉੱਤੇ। ਉੱਤੋਂ ਥੱਲੇ ਥੱਲਿਓਂ ਉੱਤੇ ਦੋਵਾਂ ਪਲਟੇ ਖਾਏ, ਉਲਟ ਪੁਲਟ ਆਪਸ ਵਿੱਚ ਸਾਡੇ ਸੌਦੇ ਗਏ ਵਟਾਏ। ਘਰ ਜਾ ਮੈਂ ਜਸ ਵਸਮਾ ਮਲਿਆ ਕਿਸਮਤ ਨਿਕਲੀ ਮਾੜੀ, ਲੈ ਗਏ ਵਾਲ ਤੇ ਹੱਥ 'ਚ ਆ ਗਈ ਸਣੇ ਮੁੱਛਾਂ ਦੇ ਦਾੜੀ।
ਓਏ
ਸਿਰ ਉੱਤੇ ਜਦ ਹੱਥ ਫੇਰਿਆ, ਲੈ ਕੇ ਡਿੱਗ ਪਿਆ ਜੁੰਡਾ। ਬੂਥਾ ਮੇਰਾ ਨਿਕਲ ਆਇਆ ਸੁੱਕਿਆ ਜਿਵੇਂ ਮਰੁੰਡਾ। ਮਟਕੇ ਵਰਗੀ ਟਿੰਡ ਹੋ ਗਈ, ਲਿਸ਼ਕੇ ਜਿਉਂ ਹੰਦਵਾਣਾ। ਚੜੀ ਜਵਾਨੀ ਰਮਤੇ ਨੂੰ ਅੱਜ ਆਖੇ ਕੁੱਲ ਲੁਧਿਆਣਾ। ਸ਼ਰਮ ਦਾ ਮਾਰਾ ਲੁਧਿਆਣੇ ਤੋਂ ਨਸਿਆ ਦੂਰ ਦਰੇਡੇ।
ਆਏ
ਸੱਤ ਸਮੁੰਦਰ ਪਾਰ ਕਰ ਆ ਵੜਿਆ ਦੇਸ਼ ਕਨੇਡੇ। ਸੁਰਗੋਂ ਸੋਹਣਾ ਦੇਸ਼ ਕੈਨੇਡਾ, ਪਰੀਆਂ ਵਰਗੀਆਂ ਨਾਰਾਂ। ਰਮਤੇ ਰਾਮਾ ਬੁੱਢੇ ਵਾਰੇ ਲੁੱਟ ਲੈ ਮੌਜ ਬਹਾਰਾਂ। ਚਿੱਟੇ ਰੰਗ ਗੋਰੀਆਂ ਚਮਕਣ ਜਿਉਂ ਬਿਜਲੀ ਦੀ ਬੱਤੀ। ਬੱਕਰੀਆਂ ਵਾਂਗੂ ਸਾਊ ਸਭੇ, ਨਾ ਕੋਈ ਰਨ ਕਪੱਤੀ। ਆਖਣ ਮੈਨੂੰ ਹਾਏ ਹਨੀ ਤੇ ਨਾ ਕੋਈ ਬਾਬਾ ਕਹਿੰਦੀ, ਨਾ ਕੋਈ ਪੁਣਦੀ ਮਾਂ ਭੈਣ, ਨਾ ਖਾਣ ਨੂੰ ਅੱਗੋਂ ਪੈਂਦੀ। ਜਿੰਨੂੰ ਮਰਜੀ ਹਾਏ ਕਹਿ ਦਿਓ, ਵੀ ਕਹਿੰਦੀ ਹਾਏ। ਕੁੱਤੇ ਦੀ ਤਾਰੀਫ ਕਰ ਦਿਓ, ਮੇਮ ਸਾਹਿਬ ਪੜ ਜਾਏ। ਸੈਕੰਡ ਹੈਂਡ ਇੱਕ ਮੇਮ ਨਾਲ ਮੇਰਾ ਹੋ ਗਿਆ ਅੱਖ ਮਟੱਕਾ।
ਆਏ
ਬਾਬੇ ਮੋਰਚਾ ਮਾਰ ਲਿਆ ਲੁਧਿਆਣਾ ਹੱਕਾ ਬੱਕਾ। ਬਈ ਟੁੱਟੀ ਭੱਜੀ ਮਾਰ ਗਰੇਜੀ ਸਾਰ ਲਿਆ ਮੈਂ ਬੁੱਤਾ। ਭਾਗ ਛੜੇ ਦਾ ਜਾਗ ਪਿਆ ਅੱਜ ਪਿਛਲੀ ਉਮਰੇ ਸੁੱਤਾ। ਹਾਏ ਹਨੀ ਕਹਿ ਉਸ ਬੁਲਾਇਆ ਜਦ ਮੈਨੂੰ ਮੁਸਕਾ ਕੇ, ਮੈਂ ਵੀ ਕਹਿਤਾ ਹਾਏ ਡਾਰਲਿੰਗ ਖੱਬੀ ਅੱਖ ਦਬਾ ਕੇ। ਹਾਏ ਹਾਏ ਜਦ ਦੋਵੇਂ ਪਾਸਿਓਂ ਨਾਲ ਨਜ਼ਾਕਤ ਹੋਈ, ਆਪਾਂ ਸਮਝ ਗਏ ਅੱਜ ਕਾਲੇ ਰੰਗ ਤੇ ਗੋਰੀ ਮੋਈ। ਉਹ ਗੋਰੀ ਮੈਂ ਕਾਲਾ ਜੋੜੀ ਰਾਮ ਮਲਾਈ ਮੇਰੀ। ਮੇਰੇ ਨਾਲ ਜਚੇ ਉਹ ਜਿਵੇਂ ਝੋਟੇ ਨਾਲ ਵਛੇਰੀ। ਆਖਰ ਲੈ ਗਈ ਬੰਗਲੇ ਮੈਨੂੰ ਆਪਣੀ ਮੇਮ ਸ਼ਿਕਾਰੀ। ਵਾੜ ਕੇ ਮੈਨੂੰ ਅੰਦਰ ਉਹਨੇ ਅੰਦਰੋਂ ਕੁੰਡੀ ਮਾਰੀ। ਬੜੇ ਪਿਆਰ ਨਾਲ ਫਿਰ ਉਸ ਮੈਨੂੰ ਸੋਫੇ ਉੱਤੇ ਬਹਾਇਆ। ਫਿਰ ਗਲਾਸ ਦਾਰੂ ਦਾ ਭਰ ਕੇ ਮੇਰੇ ਹੱਥ ਫੜਾਇਆ। ਹਾਲੇ ਸੋਚ ਰਿਹਾ ਈ ਸਾਂ ਮੈਂ ਕੈਸੀ ਕਿਸਮਤ ਪਾਈ, ਇੰਨੇ ਵਿੱਚ ਕਿਸ ਹੈਲੋ ਕਹਿ ਕੇ ਆਣ ਕੁੰਡੀ ਖੜਕਾਈ। ਸੁਣ ਕੇ ਆਵਾਜ਼ ਮੇਮ ਘਬਰਾਈ, ਉਤਰ ਗਿਆ ਉਹਦਾ ਚਿਹਰਾ। ਕਹਿੰਦੀ ਲੁਕ ਜਾ ਮੰਜੇ ਥੱਲੇ ਸਾਹਬ ਆ ਗਿਆ ਮੇਰਾ।
ਤੇਰਾ ਆਏ
ਕਹਿੰਦੀ ਨਾ ਕੁਸਕੀ ਨਾ ਬੋਲੀ ਤੁਮ ਪਤ ਰਾਖੋ ਮੋਰੀ। ਸੁਸਰੀ ਵਾਂਗੂ ਸੌਂ ਜਾ ਸ਼ੇਰਾ ਕਰੂੰ ਬਨੰਤੀ ਤੋਰੀ। ਸੁਣ ਕੇ ਉਹਦੀ ਗੱਲ ਮੈਂ ਡਰ ਗਿਆ, ਢਿੱਲੀ ਹੋ ਗਈ ਧੋਤੀ। ਭਿੱਜ ਗਿਆ ਨਾਲ ਪਸੀਨੇ ਦੇ ਡਰਦੇ ਦੀ ਨਬਜ ਖਲੋਤੀ। ਬਿੱਲੀ ਵਾਂਗੂ ਸਹਿਮ ਗਿਆ ਮੈਂ ਡਰਦਾ ਮੰਜੇ ਥੱਲੇ। ਨਾਲੇ ਕਾਂਗੋਰੇ ਦੀਏ ਬਚੀਏ ਬੱਲੇ ਓਏ ਤੇਰੇ ਬੱਲੇ। ਫਿਰ ਉਸ ਬੂਆ ਖੋਲਿਆ ਤਾਂ ਫਿਰ ਸਾਹਬ ਅੰਦਰ ਆ ਵੜਿਆ। ਪਰ ਮੈਂ ਵਾਂਗ ਕਬੂਤਰ ਡਰਦਾ ਮੰਜੇ ਥੱਲੇ ਦੜਿਆ। ਮੈਂ ਸਾਂ ਬੜੇ ਮਜ਼ੇ ਨਾਲ ਯਾਰੋ ਪਲੰਗ ਦੇ ਥੱਲੇ ਸੁੱਤਾ। ਜਾਗ ਪਿਆ ਪਰ ਮੰਜੇ ਥੱਲਿਓਂ ਮੇਮ ਦਾ ਪਿਸਤਾ ਕੁੱਤਾ।
ਪਿਸਤਾ।
ਕੁੱਤਿਆਂ ਵਾਂਗੂ ਭੌਂਕ ਕੇ ਉਸ ਕੁੱਤੇ ਨੇ ਸ਼ੋਰ ਮਚਾਤਾ। ਪਾੜ ਦਿੱਤਾ ਉਸ ਕੁੜਤਾ ਨਾਲੇ ਤਹਿਮਤ ਵੀ ਮੇਰਾ ਲਾਤਾ। ਆਖਰ ਹੋ ਮਜਬੂਰ ਮੈਂ ਨਿਕਲਿਆ ਬਾਹਰ ਜਾਂ ਮੰਜੇ ਥੱਲਿਓਂ।
ਕੁੱਤੇ ਕੋਲੋਂ ਜਾਨ ਬਚੀ ਤਾਂ ਸਾਹਬ ਨੇ ਫੜ ਲਿਆ ਗਲਿਓਂ। ਫੜ ਕੇ ਉਹਨੇ ਢਾਹ ਲਿਆ ਮੈਨੂੰ, ਨਾਲੇ ਮਾਂਜਾ ਲਾਇਆ, ਨਾਲੇ ਆਖੇ ਗਾਡ ਡੈਮ ਓਏ ਕੌਣ ਤੂੰ ਕਿਧਰੋਂ ਆਇਆ। ਆਖਰ ਕਿਆ ਮੈਂ ਗੋਰਿਆ ਏ ਕਿਉਂ ਐਵੇਂ ਸ਼ੋਰ ਮਚਾਇਆ, ਤੇਰੀ ਮੇਮ ਲਿਆਈ ਮੈਨੂੰ ਆਪੇ ਨਹੀਂ ਮੈਂ ਆਇਆ।
ਹਾਏ
ਗੋਰੇ ਨੇ ਫਿਰ ਫੜ ਲਈ ਗੋਰੀ, ਛੱਡ ਕੇ ਗਰਦਨ ਮੇਰੀ, ਖਾਲੀ ਤੇੜ ਕਛਹਿਰਾ ਪਰ ਮੈਂ ਨਸ ਪਿਆ ਨਾਲ ਦਲੇਰੀ। ਨਸਦੇ ਜਾਂਦੇ ਡਿੱਠਾ ਮੈਂ ਇੱਕ ਡਾਢਾ ਭੀੜ ਭੜੱਕਾ, ਲੁਕਣ ਦਾ ਮਾਰਾ ਜਾ ਵੜਿਆ ਮੈਂ ਅੰਦਰ ਮਾਰ ਕੇ ਧੱਕਾ। ਕੁਸ਼ਤੀਆਂ ਫਰੀ ਸਟਾਈਲ ਦੀਆਂ ਦੇ ਹੋ ਰਹੇ ਸਨ ਉੱਥੇ ਦੰਗਲ, ਬਿਨ ਟਿਕਟੋਂ ਆਪਾਂ ਵੀ ਵੜ ਗਏ ਟੱਪ ਕੇ ਰੱਸੇ ਸੰਗਲ। ਦਾਰਾ ਸਿੰਘ ਦਾ ਇੱਕ ਹਬਸ਼ੀ ਨਾਲ ਘੋਲ ਸੀ ਹੋਵਣ ਵਾਲਾ, ਭਾਣਾ ਰੱਬ ਦਾ ਲੇਟ ਹੋ ਗਿਆ ਪਹਿਲਵਾਨ ਉਹ ਕਾਲਾ। ਕੱਛਾ ਤੇੜ ਤੇ ਪੈਰੋਂ ਨੰਗਾ, ਸ਼ਕਲ ਵੇਖ ਮੇਰੀ ਕਾਲੀ, ਲੋਕਾਂ ਉਥੇ ਸ਼ੋਰ ਮਚਾਤਾ ਆ ਗਿਆ ਪ੍ਰਿੰਸ ਕਮਾਲੀ। ਬੜਾ ਕਿਹਾ ਨਹੀਂ ਪਹਿਲਵਾਨ ਮੈਂ ਰਮਤਾ ਤੂੰਬੀ ਵਾਲਾ, ਪਲ ਰੌਲੇ ਵਿੱਚ ਕੋਈ ਸੁਣੇ ਨਾ ਹਾਏ ਓਏ ਮੇਰੇ ਲਾਲਾ।
ਤਾਂ ਤੂੰ ਵੀ ਵਾਲਾ।
ਲੋਕੀ ਮੈਨੂੰ ਧੱਕੋ ਜੋਰੀ ਚੁੱਕ ਕੇ ਰਿੰਗ 'ਚ ਲੈ ਗਏ, ਹਬਸ਼ੀ ਸਮਝ ਕੇ ਮੈਨੂੰ ਦਾਰਾ ਸਿੰਘ ਹੋਰੀਂ ਅੱਗੋਂ ਪੈ ਗਏ।
ਹਾਏ
ਨਾ ਕੋਈ ਕੀਤੀ ਦੁਆ ਸਲਾਮ ਤੇ ਨਾ ਕੋਈ ਰਾਮ ਰਮਈਆ, ਕੌਡੇ ਹੱਥ ਮਰਦਾਨਾ ਜਿਉਂ ਉਸ ਦਿੱਤਾ ਰਗੜ ਗਵਈਆ। ਬੱਕਰੇ ਵਾਂਗੂ ਢਾਲਿਆ ਕੈਂਚੀ ਮਾਰ ਕੇ ਭੰਨ ਤੇ ਗੋਡੇ, ਸਣੇ ਸੁਰਾਂ ਦੇ ਮਲਤੀ ਗਰਦਨ ਅਮਲੀ ਮਲੇ ਜੋ ਡੋਡੇ। ਧੋਬੀ ਪਟੜਾ ਮਾਰ ਕੇ ਤੂੰਬੇ ਵਾਲਾ ਬਾਜੂ ਲਾਤਾ, ਮਾਰ ਬਿਤਾਲਾ ਦਾ ਸਲੀਪਰ ਸੁਸਰੀ ਵਾਂਗ ਸਵਾਤਾ।
ਹਾਏ,
ਪਤਾ ਨਹੀਂ ਅੱਗੇ ਕੀ ਹੋਇਆ ਹੋਸ਼ ਆਪਣੀ ਭੁੱਲੀ, ਹਸਪਤਾਲ ਦੇ ਬਿਸਤਰ ਤੇ ਸਾਂ ਅੱਖ ਜਦ ਮੇਰੀ ਖੁੱਲੀ। ਪੁੱਛਿਆ ਮੈਂ ਕਿੱਥੇ ਕਿਉਂ ਆਇਆ, ਦੱਸੋ ਮੇਰੀ ਕਹਾਣੀ। ਹੱਸ ਕੇ ਸਾਰੇ ਕਹਿੰਦੇ ਅੱਜ ਰਮਤੇ ਨੂੰ ਚੜੀ ਜਵਾਨੀ, ਹੱਸ ਕੇ ਸਾਰੇ ਕਹਿੰਦੇ ਅੱਜ ਰਮਤੇ ਨੂੰ ਚੜੀ ਜਵਾਨੀ, ਬਈ ਹੱਸ ਕੇ ਸਾਰੇ ਕਹਿੰਦੇ।
ਨੂੰ ਚੜੀ ਜਵਾਨੀ।
ਤੈਨੂੰ ਚੜੀ ਜਵਾਨੀ।
ਭਾਈ
ਇਹ ਸੀ
ਲਓ ਵੀ।
ਇਮਰਾਨ, ਤੁਹਾਡੇ ਨਾਲ ਵੀ ਕਦੀ ਐਵੇਂ ਹੋਇਆ ਜਵਾਨੀ ਦੇ ਵਿੱਚ?
ਰਮਤਾ ਸਿੰਘ ਹਜ਼ਾਰਾ।
ਯਾਰ, ਮੈਂ ਤੁਹਾਨੂੰ ਬੁੱਢਾ ਲੱਗਦਾ? ਮੈਂ ਅਜੇ ਜਵਾਨ ਬੰਦਾ
ਨਹੀਂ,
ਨਹੀਂ, ਅਸੀਂ
ਵਾਂ।
ਵੈਸੇ ਅਸੀਂ ਗੱਲ।
ਜਵਾਨ ਹੈ, ਬੁੱਢੇ ਤੇ ਅਸੀਂ ਹੋ ਗਏ ਆ, ਜਵਾਨ ਹੀ। ਜਿਵੇਂ ਰਮਤਾ ਨਹੀਂ ਨਾ ਬੁੱਢਾ ਹੋਇਆ, ਰੰਗ ਰੁੰਗ ਲਾ ਕੇ ਤੇ ਜ਼ਰਾ ਜ਼ਰਾ ਆਪਣੀ ਜਵਾਨੀ ਵਾਪਸ ਲੈ ਆ ਕੇ।
ਹਾਂ, ਟੀਪ ਟਾਪ ਰਹਿੰਦਾ।
ਬਸ ਏਦਾਂ ਹੀ ਏਦਾਂ ਹੀ ਸਮਝ ਲਓ।
ਅੱਛਾ, ਜਿਹੜਾ ਬੰਦਾ ਉਮਰ ਢਲਦੀ ਵੱਲ ਜਾ ਰਿਹਾ ਹੋਏਗਾ ਨਾ, ਉਹਨੂੰ ਸਭ ਤੋਂ ਬੁਰਾ ਵਰਡ ਇਹੀ ਲੱਗਦਾ ਕਿ ਮੈਨੂੰ ਬੁਢਾਪਾ ਜਾਂ ਬੁੱਢਾ ਕਿਉਂ ਕਿਹਾ ਜਾਂਦਾ, ਠੀਕ ਹੈ ਨਾ?
ਕਿਉਂ ਕਿਹਾ ਜਾਂਦਾ ਹੈ?
ਬਿਲਕੁਲ।
ਇਹ ਆਪਾਂ ਸੁਣੀ ਹੈ ਜੀ ਰਮਤਾ ਸਿੰਘ ਹਜ਼ਾਰੇ ਦੀ ਸਟੋਰੀ, ਕਿੱਥੋਂ ਲੁਧਿਆਣਿਓਂ ਟੁਰਿਆ, ਕੈਨੇਡਾ ਫਿਰਿਆ, ਮੁੜ ਕੇ ਦਾਰਾ ਸਿੰਘ ਦੇ ਹੱਥੇ ਆ ਗਿਆ, ਠੀਕ ਹੈ, ਕਬੂਤਰਾਂ ਵਾਂਗੂ ਉਹਨੂੰ, ਸੁਸਰੀ ਵਾਂਗੂ ਉਹਨੂੰ ਝਾੜਿਆ, ਅੱਛਾ, ਦਾਰਾ ਸਿੰਘ ਦਾ ਤੁਸੀਂ ਨਾਮ ਲਿਆ ਕਿ ਦਾਰਾ ਸਿੰਘ ਬਹੁਤ ਵੱਡੇ
ਦਾਰਾ ਸਿੰਘ ਨੇ ਕਬੂਤਰ ਵਾਂਗੂ ਭੰਜਿਆ।
ਬਹੁਤ ਵੱਡਾ ਪਹਿਲਵਾਨ
ਭਲਵਾਨ
ਪਹਿਲਵਾਨ ਸੀ,
ਸੀਗਾ।
ਸੀ, ਭਲਵਾਨ ਸੀ।
ਕਿ ਦੁਨੀਆ ਦਾ ਕੋਈ ਵੀ ਜਿਹੜਾ ਕਿ ਹੁਣ ਤੇ ਰੈਸਲਿੰਗ ਆ ਗਈ ਨਾ, ਉਸ ਟਾਈਮ ਦੇ ਵਿੱਚ ਉਹਨਾਂ ਅੱਗੇ ਬੰਦਾ ਨਹੀਂ ਸੀ ਟਿਕ ਸਕਦਾ, ਕਿ
ਹਾਂ, ਬਿਲਕੁਲ।
ਬਿਲਕੁਲ ਐਵੇਂ।
ਉਹ ਐਡਾ ਵੱਡਾ ਪਹਿਲਵਾਨ ਹੋਇਆ।
ਇੱਕ ਪਾਕਿਸਤਾਨ ਦਾ ਵੀ ਸੀਗਾ ਯਾਰ, ਉਹ ਮੈਂ ਨਾਂ ਭੁੱਲ ਗਿਆ ਵਾ।
ਉਹ ਇਸ ਲਈ ਤੇ ਉਹਨੇ ਕਿ
ਭੋਲਾ, ਭੋਲਾ ਭਲਵਾਨ, ਭਲੋਲਾ, ਭੋਲਾ ਭੋਲਾ।
ਭੋਲਾ ਪਹਿਲਵਾਨ, ਭਲੋਲਾ, ਭੋਲਾ ਪਹਿਲਵਾਨ ਹੋ ਸਕਦਾ, ਹੋ ਸਕਦਾ, ਕਿਉਂਕਿ ਪੁਰਾਣਾ ਬੰਦਾ ਨਾ,
ਉਹ ਵੀ ਪੁਰਾਣਾ, ਬੜਾ ਪੁਰਾਣਾ।
ਪੁਰਾਣਾ ਬੰਦਾ।
ਪੁਰਾਣਾ ਬੰਦਾ ਪੁਰਾਣਿਆਂ ਬੰਦਿਆਂ ਨੂੰ ਜ਼ਿਆਦਾ ਜਾਣਦਾ।
ਯਾਰ ਇਹ ਮੈਂ ਕੁਸ਼ਤੀ ਦੇਖਦਾ ਰਿਹਾ, ਮੈਂ ਇਸ ਤੋਂ ਦੱਸ ਰਿਹਾ ਵਾਂ।
ਹਾਂ।
ਜਿਵੇਂ ਹਜ਼ਾਰਾ ਸਿੰਘ ਰਮਤਾ ਨੇ ਜਾਨ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਕਿਹਾ ਮੈਂ ਰਮਤਾ ਸਿੰਘ ਹਜ਼ਾਰਾ ਤੁੰਬੀ ਵਾਲਾ, ਉਹਨੇ ਕਿਹਾ ਹੁਣ ਨਹੀਂ ਤੁੰਬੀ ਚੁੰਬੀ, ਰੰਗ ਤੇਰਾ ਉਹ ਹੀ ਏ।
ਅੱਛਾ, ਇਹ ਰਮਤਾ ਸਿੰਘ ਜਿਹੜੇ ਨੇ ਨਾ, ਇਹ ਆਪਣੇ ਤੇ ਹੀ ਆਪਣਾ ਨਜ਼ਮ ਬਣਾ ਕੇ ਸੁਣਾਉਂਦੇ ਨੇ ਤੇ ਹਰ ਇਹਨਾਂ ਦੀ ਵੀਡੀਓ ਆਪਣੇ ਬਾਰੇ 'ਚ ਹੀ ਹੁੰਦੀ ਹੈ ਤੇ ਬੜੀਆਂ ਸਟੋਰੀਆਂ ਇਹਨਾਂ ਦੀਆਂ ਫੇਮਸ ਨੇ, ਬੜੀਆਂ ਸੁਣੀਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ।
ਹਾਂ, ਬੜੀਆਂ ਮੈਂ ਸੁਣਿਆ ਹੋਈਆਂ ਰਮਤਾ ਲਮਤਾ ਹਾਂਜੀ, ਬਿਲਕੁਲ। ਕਮਾਲ ਦੇ ਯਾਰ, ਬਿਲਕੁਲ।
ਅੱਛਾ, ਇਹਨਾਂ ਦਾ ਵੱਡਾ ਪਾਣੀ ਵੀ ਇਹੀ ਆ ਕਿ ਕਿਸੇ ਦੇ ਨਾਮ ਦੇ ਉੱਪਰ ਕਿਸੇ ਨੂੰ ਹਿੰਟ ਕਰਕੇ ਕੋਈ ਗੱਲ ਨਹੀਂ ਕਰਦੇ, ਕੋਈ ਚੰਗੀ ਆ ਕੋਈ
ਹਾਂਜੀ,
ਆਪਣੇ ਆਪ
ਮਾੜੀ ਆ, ਆਪ ਨੂੰ ਕਰਨਾ
ਆਪਣੇ
ਆਪਣੇ ਆਪ ਦੇ
ਆਪਣੇ ਆਪ
ਆਪ ਨੂੰ ਹਿੱਟ
ਠੀਕ ਹੈ ਨਾ।
ਉੱਤੇ ਸਰ।
ਕਰਨਾ ਵਾ, ਕਿਸੇ ਦੂਜੇ ਨੂੰ ਨਹੀਂ ਕਰਨਾ।
ਮੇਰੀ ਰਾਏ ਆ ਨਾ, ਮੈਂ ਆਪਣੇ ਤੇ ਦੇ ਦਾਂਗਾ, ਉਹ ਵਿਚਾਰ ਸਹੀ ਆ, ਬਜਾਏ ਮੈਂ ਕਿਸੇ ਹੋਰ ਤੇ ਐਲੀਗੇਸ਼ਨ ਲਾਵਾਂਗਾ, ਉਹ ਉਹਦੇ ਨਾਲੋਂ ਚੰਗਾ ਮੈਂ ਆਪਣੇ ਆਪ ਤੇ ਦੇ ਦਾਂ।
ਹਾਂਜੀ, ਬਿਲਕੁਲ ਬਿਲਕੁਲ।
ਕਿਸੇ ਨੂੰ ਆਪਾਂ ਮੌਕਾ ਹੀ ਕਿਉਂ ਦੇਣਾ ਵਾ ਇਸ ਚੀਜ਼ ਨੂੰ।
ਵਧੀਆ ਨਜ਼ਮ ਸੀ।
ਲੇਕਿਨ ਬਹੁਤ ਵੱਡੀ ਗੱਲ ਇਹ ਆ, ਦੇਖੋ ਮੈਂ ਜਿਹੜਾ ਨਾ ਸਟੀਲ ਦੋ ਮਿੰਟ ਤਿੰਨ ਮਿੰਟ ਕਿਸੇ ਨਾਲ ਗੱਲ ਵੀ ਕਰਾਂਗਾ ਨਾ, ਤੇ ਮੇਰੇ ਕੋਲ ਮੇ ਬੀ ਕਿ ਕੰਫਰਟੇਬਲ ਨਹੀਂ ਹੋਵਾਂਗਾ, ਕੌਨਫੀਡੈਂਸ ਨਾਲ ਤਿੰਨ ਮਿੰਟ ਗੱਲ ਨਹੀਂ ਹੋ ਸਕਦੀ।
ਹਾਂਜੀ,
ਉਹ ਅੱਠ ਮਿੰਟ ਦੀ ਜਿਹੜਾ ਕਿ ਇੱਕ ਨਜ਼ਮ ਬਿਨਾਂ ਸਾਹਮਣੇ ਕੋਈ ਕਾਪੀ ਵਰਕਾ ਰੱਖੇ ਆਪਣੇ ਦਿਮਾਗ ਦੇ ਵਿੱਚ ਯਾਦ ਕੀਤਿਆ ਹੋਇਆ ਅੱਠ ਮਿੰਟ ਦਾ ਉਹਨੇ ਪੂਰਾ ਉਹ ਜਿਹੜਾ ਕਿ ਆਪਾਂ ਸੁਣਿਆ ਨਾ, ਠੀਕ ਹੈ,
ਇਹ ਇੱਕ ਵੀਡੀਓ ਨਹੀਂ, ਇਹਨਾਂ ਦੀਆਂ ਹਜ਼ਾਰਾਂ ਵੀਡੀਓ ਨੇ।
ਹਜ਼ਾਰਾਂ
ਉਹ ਯਾਰ ਬੜਾ ਵੱਡਾ ਟੈਲੈਂਟ ਹੈ ਯਾਰ ਇਹ।
ਦੇਖੋ ਦੇਖੋ ਜੀ, ਸਟਾਰ ਸਟਾਰ ਕਿਵੇਂ ਬਣ ਜਾਂਦਾ? ਸਟਾਰ ਦੇ ਵਿੱਚ ਕੋਈ ਨਾ ਕੋਈ ਐਸੀ ਕਲਾ ਲਾਜ਼ਮ ਹੁੰਦੀ ਹੈ,
ਹਾਂ, ਕੁਆਲਿਟੀ, ਕੋਈ ਐਸੀ ਕੁਆਲਿਟੀ ਹੁੰਦੀ ਹੈ
ਬਿਲਕੁਲ
ਕੁਆਲਿਟੀ ਹੁੰਦੀ ਹੈ ਕਿ ਜਿਹਦੇ ਵਿੱਚ ਉਹਨੂੰ ਲੋਕ ਦੇਖ ਕੇ ਕਹਿੰਦੇ ਨੇ, ਹਾਂ ਯਾਰ, ਤੂੰ ਸਟਾਰ
ਯਾਰ ਉਹਨਾਂ ਦੇ ਵਿੱਚ।
ਬਿਲਕੁਲ।
ਹੈ।
ਉਸਤਾਦ ਨੁਸਰਤ ਫਤਿਹ ਅਲੀ ਖਾਨ, ਵੀਹ ਵੀਹ ਮਿੰਟ, ਚੌਵੀ ਚੌਵੀ ਮਿੰਟ ਦੀ ਕਵਾਲੀ ਹੁੰਦੀ ਸੀ ਉਹਨਾਂ ਦੀ।
ਬਿਲਕੁਲ ਕਰ ਜਾਂਦੇ ਸੀ, ਕਰ ਜਾਂਦੇ ਸੀ, ਔਰ ਦੁਨੀਆ ਤੇ ਮਨਵਾਇਆ
ਤੇ
ਬਿਲਕੁਲ,
ਉਹਨਾਂ ਨੇ, ਠੀਕ ਆ ਆਪਣਾ।
ਫਿਰ ਉਹ ਕਵਾਲੀ ਜਿਹਦੇ ਚ ਰਾਗ
ਲੋਹਾ ਮਨਵਾਇਆ ਜੀ ਪੂਰੀ ਦੁਨੀਆ ਤੇ।
ਹਾਂ, ਨਹੀਂ
ਬਿਲਕੁਲ
ਵਜ਼ਨ ਜ਼ੋਰ ਲੱਗਦਾ।
ਨਹੀਂ ਜੀ, ਖਾਨ ਸਾਹਿਬ ਦਾ ਤੁਸੀਂ ਨਾਮ ਲੈ ਲਓਗੇ ਨਾ ਤੇ ਮਿਊਜ਼ਿਕ ਜਿਹੜਾ ਵਾ ਨਾ ਖਤਮ ਆ ਉਹਨਾਂ ਦੇ ਉੱਪਰ, ਠੀਕ ਹੈ ਨਾ।
ਬਿਲਕੁਲ। ਹਾਂਜੀ, ਬਿਲਕੁਲ।
ਇਹ ਤੇ ਜਿਹੜੇ ਅੱਜ ਦੇ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਸਿੰਗਰ ਵੀ ਨੇ ਨਾ, ਉਹਨਾਂ ਨੇ ਵੀ ਖਾਨ ਸਾਹਿਬ ਨੂੰ ਉਸਤਾਦ ਦਾ ਲਕਬ ਦਿੱਤਾ।
ਹਾਂਜੀ, ਬਿਲਕੁਲ
ਇਸੇ ਤਰ੍ਹਾਂ ਹੀ, ਇਸੇ
ਬਿਲਕੁਲ।
ਉਹ ਚਾਹੇ ਸਿੱਧੂ ਭਾਜੀ ਨੇ, ਚਾਹੇ ਅੱਜ ਦੇ ਟਾਈਮ 'ਚ ਕਰਨ ਔਜਲਾ ਵਾ ਜਾਂ ਹੋਰ ਵੀ ਬਹੁਤ ਸਾਰੇ ਸਿੰਗਰ ਨੇ, ਉਹ ਖਾਨ ਨੁਸਰਤ ਖਾਨ ਸਾਹਿਬ ਨੂੰ ਉਸਤਾਦ ਜੀ ਕਹਿ ਕੇ ਹੀ ਉਹਨਾਂ ਨੂੰ
ਬਿਲਕੁਲ
ਅੱਜ
ਜਾਣਦੇ।
ਬਿਲਕੁਲ। ਉਹ ਕਹਿੰਦੇ ਗਾਇਕੀ ਤੇ ਖਤਮ ਸੀਗੀ
ਕੱਲ ਨੁਸਰਤ
ਬਿਲਕੁਲ,
ਜੀ।
ਨੁਸਰਤ ਫਤਿਹ ਅਲੀ ਖਾਨ ਨੂੰ ਐਨ ਐਫ ਕੇ ਬੋਲਿਆ ਜਾਂਦਾ ਹੈ, short form ਬੋਲਿਆ ਜਾਂਦਾ ਹੈ ਕਿ ਲੋਕ ਕਹਿੰਦੇ ਨੇ ਜਿੰਦੇ ਜਿਸ ਗਾਣੇ ਦੇ ਵਿੱਚ ਐਨ ਐਫ ਕੇ ਆ ਜਾਂਦਾ ਹੈ ਨਾ, ਉਹਦੇ ਲਿਰਿਕਸ ਆ ਜਾਂਦੇ ਨੇ, ਉਹ ਟੌਪ
N F A K mean for
ਉਹ ਹਿੱਟ ਹੋ ਜਾਂਦਾ
ਆਫ the hit ਹੀ ਰਹਿੰਦੇ।
ਬਿਲਕੁਲ।
ਵਾ, ਹਿੱਟ ਹੋ ਜਾਂਦਾ ਵਾ।
ਲੋ ਜੀ, ਇਹ ਬਹੁਤ ਵਧੀਆ ਵੀਡੀਓ ਸੀ ਹਜ਼ਾਰਾ ਸਿੰਘ ਦੀ ਨਜ਼ਮ, ਸਾਨੂੰ ਤੇ ਬਹੁਤ ਵਧੀਆ ਲੱਗੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਸ ਜ਼ਰੂਰ ਦੱਸਣਾ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ।
subscribe.
ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ 'ਚ, ਰੱਬ ਰਾਖਾ।